ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਗੋਬਿੰਦ ਅਕਾਲ ਪੁਰਖ ਦੇ ਨਾਲ ਮਿਲਣੀ ਇੱਕੋ ਤੇ ਤੇਰੀ ਇਹ ਜੀਵ ਵਾਰੀ ਹੈ।
ਅਵਰ ਕਾਜ ਤੇਰਾ ਕਿਤੈ ਨ ਕਾਮ।
ਹੁਣ ਭਾਈ ਜਿੰਨੇ ਮਰਜ਼ੀ ਕੰਮ ਕਰ ਲੈ, ਸਿਮਰਨ ਭਜਨ ਤੋਂ ਬਿਨਾਂ ਜੇ ਕੰਮ ਕਰੇਗਾ ਤੇ ਕਿੰਨਾ ਵੀ ਸਾਇੰਸਦਾਨ ਬਣ ਕੇ ਵੱਡੇ ਵੱਡੇ ਰੇਡੀਓ ਟ੍ਰਾਂਸਿਸਟਰ ਹਵਾਈ ਜਹਾਜ਼ ਬਣਾ ਲੈ, ਕਿੰਨੀਆਂ ਵੀ ਕਾਰਾਂ ਮੋਟਰਾਂ ਤੇ ਚੜ੍ਹ ਲੈ, ਕਿੰਨੀ ਵੀ ਮਾਇਆ ਇਕੱਠੀ ਕਰ ਲੈ, ਕਿੱਡਾ ਵੱਡਾ ਰਾਜਾ ਪਾਤਸ਼ਾਹ ਬਣ ਕੇ ਹਕੂਮਤਾਂ ਕਰ ਲੈ, ਵਜ਼ੀਰ ਬਣ ਕੇ ਚੰਗਾ ਸਲਾਹਕਾਰ ਬਣ ਗਿਆ, ਜੋਤਿਸ਼ ਪੜ੍ਹ ਕੇ ਚੰਗਾ ਜੋਤਿਸ਼ ਲਾ ਕੇ ਜਿੰਨਾ ਮਰਜ਼ੀ ਸਿਆਣਾ ਬਣ ਗਿਆ, ਇਸੇ ਪ੍ਰਕਾਰ ਕਾਨੂੰਨ ਪੜ੍ਹ ਕੇ ਕਿਆ ਸੋਹਣਾ ਭਾਵੇਂ ਤੂੰ ਵਕੀਲ ਬਣ ਗਿਆ, ਖਾ ਖਾ ਕੇ ਖੁਰਾਕਾਂ ਕਿੱਡਾ ਵੱਡਾ ਪਹਿਲਵਾਨ ਬਣ ਗਿਆ, ਭਾਵੇਂ ਵੱਡਾ ਭਾਰੀ ਰੁਸਤਮ ਬਣ ਗਿਆ, ਇਸੇ ਪ੍ਰਕਾਰ ਹੋਰ ਵਿੱਦਿਆ ਪੜ੍ਹ ਕੇ ਚਿੰਤ ਗਿਆਨੀ ਬਣ ਗਿਆ, ਕਿੱਡਾ ਸੋਹਣਾ ਬਣ ਗਿਆ, ਪ੍ਰਭੁਤਾ ਪ੍ਰਾਪਤ ਕਰਨਾ। ਸੋ ਜਿੰਨੇ ਮਰਜ਼ੀ ਕੰਮ ਕਰਨਾ, ਪਰ ਬਾਕੀ ਦੇ ਕੰਮ ਸਿਮਰਨ ਭਜਨ ਤੋਂ ਬਿਨਾਂ ਕਿਸੇ ਵੀ ਕੰਮ ਨਹੀਂ ਹੈ। ਸੋ ਧੰਦੜੇ ਕੁਲਾਹਾ ਚਿਤ ਨਾ ਆਵੈ ਹੇਕੜੋ, ਇਹ ਜਿਹੜੇ ਧੰਦੇ ਹਨ ਇਹਨਾਂ ਕਰਕੇ ਕੋਲਾ ਖੋਟਾ ਲਾਭ ਵੀ ਹੋਵੇਗਾ। ਜੇ ਹੇਕੜੋ ਇੱਕ ਪਰਮੇਸ਼ਰ ਚੇਤੇ ਨਹੀਂ ਆਉਂਦਾ ਤਾਂ ਇਹ ਧੰਦੇ ਜਿਹੜੇ ਹਨ, ਉਹ ਧੰਦਾ ਕਿਸੇ ਨਾਲ ਸਾਧਿਆ, ਸਭ ਧੰਦਾ ਸਾਧੇ। ਧੰਦੇ ਨੂੰ ਕਿਸੇ ਨੇ ਕਦੇ ਸਾਧਿਆ ਨਹੀਂ, ਪੂਰਾ ਨਹੀਂ ਕੀਤਾ। ਹਾਂ, ਧੰਦਿਆਂ ਨੇ ਸਾਰੇ ਲੋਕ ਸਾਧ ਲਏ, ਧੰਦਿਆਂ ਨੇ ਹੀ ਸਾਰੇ ਲੋਕਾਂ ਨੂੰ ਆਪਣੇ ਵਿੱਚ ਹੀ ਸਮਾਪਤ ਕਰ ਲਿਆ, ਪਰ ਧੰਦਿਆਂ ਨੇ ਨਹੀਂ ਕਿਸੇ ਨੂੰ ਸਾਧਿਆ ਹੁਣ ਤੱਕ। ਇਸ ਪ੍ਰਕਾਰ ਬਾਕੀ ਦੇ ਜਿਹੜੇ ਤੇਰੇ ਕੰਮ ਹਨ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਉਹ ਕਿਸੇ ਵੀ ਕੰਮ ਨਹੀਂ ਆਉਣੇ ਹਨ। ਜਿਸ ਦਾ ਨਾਮ ਹੀ ਕੰਮ ਹੈ, ਮੈਂ ਇਹ ਕੰਮ ਕਰ ਆਵਾਂ। ਆਦਮੀ ਕਹਿੰਦਾ ਹੀ ਹੈ ਮੈਂ ਇਹ ਕੰਮ ਕਰ ਆਵਾਂ, ਕੰਮ ਨਾਮ ਹੈ ਘੱਟ ਦਾ, ਉਹ ਜਿਹੜਾ ਪੂਰਾ ਨਾ ਕਦੇ ਹੋਵੇ, ਕਹਿੰਦੇ ਮੈਂ ਘੱਟ ਕਰ ਆਵਾਂ, ਘੱਟ ਕਰ ਆਵਾਂ, ਜਿਹੜਾ ਘੱਟ ਹੈ ਪੂਰਾ ਹੋਵੇਗਾ ਕਿਵੇਂ? ਉਹ ਬਾਕੀ ਦੇ ਜਿਹੜੇ ਕਾਰਜ ਹਨ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਉਹ ਬਾਕੀ ਦੇ ਜਿਹੜੇ ਕਾਰਜ ਹਨ, ਹੇ ਗੁਰਸਿੱਖ ਜੰਮਣ ਮਰਨ ਤੋਂ ਰਹਿਤ ਹੋਣ ਦੇ, ਪਰਮੇਸ਼ਰ ਦੀ ਪ੍ਰਾਪਤੀ ਦੇ, ਚੁਰਾਸੀ ਦੇ ਗੇੜੇ ਤੋਂ ਬਚਣ ਦੇ, ਉਹ ਤੇਰੇ ਕਿਸੇ ਵੀ ਕੰਮ ਨਹੀਂ ਆਉਣੇ ਹਨ।